Sat Sri Akal ਜੀ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਹੋਵੋਗੇ। ਸੋ ਅੱਜ ਆਪਾਂ ਇੱਥੇ ਆਏ ਸੀ New York airport ਤੇ ਬੀਬੀ ਨੂੰ ਲੈਣ ਵਾਸਤੇ। ਬੀਬੀ ਆਈ ਹੈ ਇੰਡੀਆ ਤੋਂ ਤੇ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਕਿੱਦਾਂ ਰਿਹਾ ਬੀਬੀ ਦਾ ਸਫ਼ਰ ਤੇ ਕਿਵੇਂ ਦਾ ਰਿਹਾ ਸਾਡੀ ਮੀਟਿੰਗ, ਕਿਵੇਂ ਮਿਲੀ ਸਾਨੂੰ ਬੀਬੀ। ਹਾਂਜੀ, ਬੀਬੀ ਨੂੰ ਲੈ ਕੇ ਆਪਾਂ ਨੇ ਏਅਰਪੋਰਟ ਤੋਂ, ਉਦੋਂ ਬਾਅਦ ਦੇ ਵਿੱਚ ਆਪਾਂ ਚਲੇ ਗਏ ਸਾਹਾ ਚਿੱਠੀ ਫੜਾਉਣ Jyoti ਦੇ ਵਿਆਹ ਦੀ। ਚਲੋ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਰਿਹਾ ਇਹ ਪ੍ਰੋਗਰਾਮ। ਲੈ ਵੀ ਸੂਰਜ ਨਿਕਲਦਾ ਦੇਖ ਲਿਆ ਅੱਜ ਆਪਾਂ ਨੇ।
Turn right onto North Service Road.
ਇਹ ਜਿਹੜੀ ਬੀਬੀ ਨਿਊਯਾਰਕ ਸਿਟੀ ਆ, ਜਿਵੇਂ ਬੜਾ ਸਾਰਾ ਸਮੁੰਦਰ ਆ, ਇਹਦੇ ਵਿਚਾਲੇ ਬਸ ਆਹ ਸਮੂਹ ਸ਼ਹਿਰ ਆ। ਜੇ ਇੱਕ ਵਾਰੀ ਜ਼ੋਰ ਨਾਲ ਝਟਕਾ ਪਾਣੀ ਦਾ ਆ ਗਿਆ, ਇਹ ਸਾਰੀ ਸਿਟੀ ਰੁੜ ਜਾਣੀ ਆ। ਮੈਂ ਕਿਹਾ ਜਿਹੜੀ ਕੋਰੀਆ ਜਾ ਤੁਸੀਂ ਇੱਕ ਵਾਰੀ ਜਾ ਕੇ ਗੇੜਾ ਮਾਰਿਓ।
ਆਹ ਜਾ ਜਾਂਦੇ ਆ, ਹੁਣ ਤਾਂ ਵਿਹਲੇ ਆ। ਚਲੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਫਿਰ ਗੱਬਰ ਤੂੰ ਹੀ ਪੜ੍ਹਦੀ ਹੈ ਨਾ?
ਵਾਹਿਗੁਰੂ। ਤੇ ਰੱਬ ਨੇ ਬਣਾਈਆਂ ਜੋੜੀਆਂ।
ਹਾਂਜੀ।
ਇੱਧਰ ਮਨਜੀਤ ਉਰਾਂ ਕਰ ਲੈ ਨਾਲ।
ਵਾਹਿਗੁਰੂ। ਰੂਬੀ ਆ ਜਾ ਤੂੰ ਵੀ।
ਆ ਜਾ ਬੇਟਾ।
ਆ ਜਾ ਫਿਰ, ਮੈਂ ਪੜਨ ਲੱਗਾ ਵਾਂ।
ਆਇਆ ਆਇਆ ਕੁੜੀਏ, ਛੱਡ ਦੇ ਇੱਥੇ।
ਆ ਜਾਓ ਭਾਬੀ। ਗੈਸ ਮੱਠਾ ਕਰਿਓ, ਕੋਈ ਚੱਕਰ ਨਹੀਂ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਹਾ ਅਟਲ ਗਣਿਆ ਪੂਰਨ ਸੰਯੋਗ RAM, ਸੁਖ ਸਮੂਹ ਭਇਆ ਗਿਆ ਵਿਜੋਗ RAM। ਸਾਹੇ ਚਿੱਠੀ ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰ ਦੀਦਾਰ ਸਿੰਘ ਜੀਓ, ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਸਰਦਾਰ ਮਨਜੀਤ ਸਿੰਘ ਅਤੇ ਸਾਡੀ ਸੁਪੁੱਤਰੀ ਸਿਮਰਨਜੀਤ ਕੌਰ, Simranjot Kaur ਜੀ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 27 ਨਵੰਬਰ ਸੰਮਤ 2024 ਮੁਤਾਬਕ ਬੁੱਧਵਾਰ ਨੂੰ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਾਅ ਮਿਤੀ 27/11/2024 ਮੁਤਾਬਕ ਬੁੱਧਵਾਰ ਨੂੰ 11 ਵਜੇ ਹੋਵੇਗਾ।
ਹਾਂਜੀ
ਸੋ ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਲੈ ਆਇਆ ਦੇ ਗੁਰਵਾਕ ਅਨੁਸਾਰ ਬਰਾਤ ਸਮੇਤ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਧੰਨਵਾਦੀ ਹੋਵਾਂਗੇ। ਆਨੰਦ ਕਾਰਜ ਦਾ ਸ਼ੁਭ ਸਮਾਂ 11 ਵਜੇ ਸਵੇਰੇ। ਬਰਾਤ ਦੇ ਸੱਜਣ ਖੁੱਲ੍ਹਾ ਸੱਦਾ। ਸਥਾਨ ਨਾਈਟ ਕੋਲੰਬਸ। ਅਸੀਂ ਹਾਂ ਆਪ ਜੀ ਦੇ ਸ਼ੁਭ ਚਿੰਤਕ ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ। ਸਾਹੇ ਚਿੱਠੀ ਲਿਖੀ ਮਿਤੀ 13/11/2024 ਮੁਤਾਬਕ ਬੁੱਧਵਾਰ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਕਰ।
ਜੀ ਵਧਾਈਆਂ ਹੋਣ ਬਹੁਤ ਬਹੁਤ ਸਾਰਿਆਂ ਨੂੰ।
ਹਾਂਜੀ, ਕਿੱਦਾਂ ਲੱਗੀ ਇਹ ਵੀਡੀਓ? ਅਗਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਘੰਟੀ ਦਾ ਬਟਨ ਦਬਾ ਦਿਓ ਪਲੀਜ਼। ਜੁੜੇ ਰਹੋ ਆਪਣੇ ਚੈਨਲ ਨਾਲ ਅਗਲੀਆਂ ਛੋਟੀਆਂ ਛੋਟੀਆਂ ਵੀਡੀਓ ਦੇਖਣ ਦੇ ਲਈ। Sat Sri Akal ਜੀ।